ਤੇ ਕੁਛ ਅੰਦਰ। ਬਾਕੀ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਸਵਾਗਤ ਕਰਦੇ ਹਾਂ। ਜਿੰਨੇ ਵੀ ਦੋਸਤ ਮਿੱਤਰ YouTube channel, Facebook I D ਤੇ ਜੁੜੇ ਹੋਏ ਨੇ, ਸਾਰਿਆਂ ਨੂੰ ਜੀ ਆਇਆਂ ਆਖਦਾ। ਮੈਂ ਤੁਹਾਡਾ ਆਪਣਾ ਸਤਿਗੁਰ ਸਿੰਘ ਭੰਗੂ। ਦੋਸਤੋ, ਗੱਲ ਕਰੂੰਗਾ ਅੱਜ ਤੀਹ ਤਰੀਕ ਦੇ ਇੱਕ ਦੇ ਮੌਸਮ ਦੀ, ਜੋ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਦੇ ਉੱਤੇ ਪ੍ਰੈਸ ਨੋਟ ਰਾਹੀਂ ਜਾਣਕਾਰੀ ਪ੍ਰਾਪਤ ਹੋਈ ਹੈ। ਤੇ ਜਾਣਕਾਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਾ ਦਿਓ ਤੇ ਸ਼ੇਅਰ ਜ਼ਰੂਰ ਕਰੀ ਆਇਓ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਦੋਸਤੋ, ਸਭ ਤੋਂ ਪਹਿਲਾਂ ਜਿਹੜੀ ਅੱਜ ਦੀ ਜਾਣਕਾਰੀ ਆ ਚੌਵੀ ਤਰੀਕ ਦੀ, ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਹਵਾਵਾਂ ਚੱਲ ਰਹੀਆਂ ਨੇ। ਜਿਵੇਂ ਉੱਤਰ ਪੱਛਮ ਦੀਆਂ ਹਵਾਵਾਂ ਜਿਹੜੀਆਂ ਵਾਪਸੀ ਕਰੀ ਹੋਈ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਦੇ ਆ ਰਿਹਾ। ਸਵੇਰ ਦੇ ਸਮੇਂ ਹੋ ਸਕਦਾ ਕੱਲ੍ਹ ਨੂੰ ਪੂਰਬੀ ਹਵਾਵਾਂ ਦਾ ਰੁੱਖ ਆਪਾਂ ਨੂੰ ਦੇਖਣ ਨੂੰ ਮਿਲੇ। ਤੇ ਉਹਦਾ ਕਾਰਨ ਕੀ ਹੋਊ ਕਿ ਚੌਵੀ, ਪੱਚੀ ਤੇ ਛੱਬੀ ਤਰੀਕ ਨੂੰ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਇੱਕ ਬੱਦਲੀ ਸਿਸਟਮ ਆ ਰਿਹਾ ਹਲਕਾ ਜਿਹਾ, ਤੇ ਉਹ ਬੱਦਲਵਾਈ ਰਹੂਗੀ ਤੇ ਉਹ ਪੰਜਾਹ ਤੋਂ ਪਝੱਤਰ ਪਰਸੈਂਟ ਚਾਂਸ ਨੇ ਜਿਹੜੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਬਣੇ ਹੋਏ ਨੇ ਚੌਵੀ ਤਰੀਕ ਨੂੰ। ਤੇ ਉਸ ਤੋਂ ਬਾਅਦ ਹਿਮਾਚਲ ਦੇ ਵਿੱਚ ਨੇ ਵੀਹ ਤੋਂ ਪੱਚੀ ਪਰਸੈਂਟ ਚਾਂਸ। ਇਸੇ ਤਰ੍ਹਾਂ ਸਤਾਈ ਤਰੀਕ ਤੱਕ ਉੱਥੇ ਜਿਹੜੀ ਬੱਦਲਵਾਈ ਰਹੂਗੀ ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਵਿੱਚ, ਉਹਨਾਂ ਇਲਾਕਿਆਂ ਦੇ ਵਿੱਚ ਬੱਦਲਵਾਈ ਬਣੀ ਰਹੂਗੀ ਤੇ ਪੰਜਾਬ ਦਾ ਮੌਸਮ ਜਿਹੜਾ ਉਹ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ। ਸਿਰਫ ਉਸ ਬੱਦਲਵਾਈ ਦਾ ਪ੍ਰਭਾਵ ਥੋੜ੍ਹਾ ਜਿਹਾ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਇਲਾਕਿਆਂ ਦੇ ਵਿੱਚ ਬਣੂਗਾ, ਬੱਦਲ ਲੰਘਣਗੇ ਉੱਚੇ ਜਿਹੇ, ਚਾਹੇ ਉਹ ਪੱਚੀ ਨੂੰ ਹੋਣ ਚਾਹੇ ਛੱਬੀ ਨੂੰ ਹੋਣ, ਇਸ ਤਰ੍ਹਾਂ ਲੰਘਣਗੇ। ਤੇ ਹਨੇਰੀ ਆਉਣ ਦਾ ਵੀ ਜਿਹੜਾ ਚਾਂਸ ਥੋੜ੍ਹੇ ਜਿਹੇ ਬਣੇ ਹੋਏ ਨੇ, ਪੱਚੀ ਜਾਂ ਛੱਬੀ ਨੂੰ ਬਣ ਸਕਦਾ, ਕੋਈ ਜ਼ਿਆਦਾ ਨਹੀਂ ਹੈਗੀ, ਉਹ ਤੇਜ਼ ਨਹੀਂ ਹੈਗੀ, ਨੋਰਮਲ ਜਿਹੀ ਹਨੇਰੀ ਦੇ ਚਾਂਸ ਨੇ ਹਜੇ ਫਿਲਹਾਲ। ਬਾਕੀ ਜੋ ਵੀ ਅਪਡੇਟ ਆਊਗੀ ਉਹਦੀ ਜਾਣਕਾਰੀ ਆਪਾਂ ਸਮੇਂ-ਸਮੇਂ ਦੇ ਉੱਤੇ ਸਾਂਝੀ ਕਰਦੇ ਰਹਿਣਾ, ਤੁਹਾਡੇ ਨਾਲ ਲਾਈਵ ਹੁੰਦੇ ਰਹਿਣੇ ਆ। ਤੇ ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਪੱਚੀ, ਛੱਬੀ, ਸਤਾਈ ਤੱਕ ਮੌਸਮ ਅਠਾਈ ਤੱਕ ਠੀਕ ਠਾਕ ਹੈ। ਜੰਮੂ ਦੇ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਸਿਰਫ ਸਤਾਈ ਤਰੀਕ ਤੱਕ ਬੱਦਲਵਾਈ ਹੈ, ਕਿਤੇ ਮੀਂਹ ਵੀ ਪੈ ਸਕਦਾ ਹਲਕਾ ਫੁਲਕਾ। ਤੇ ਉਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਸਤਾਈ, ਅਠਾਈ ਤੱਕ, ਉਨੱਤੀ ਤੱਕ ਮੌਸਮ ਠੀਕ ਠਾਕ ਹੈ। ਫਿਰ ਤੀਹ ਨੂੰ ਪੰਜਾਬ, ਹਰਿਆਣਾ, ਚੰਡੀਗੜ੍ਹ ਤੇ ਦਿੱਲੀ ਦੇ ਵਿੱਚ, ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਜੰਮੂ ਲੱਗਦੇ ਇਲਾਕਿਆਂ ਦੇ ਵਿੱਚ ਬੱਦਲਵਾਈ ਹੈ ਜਿਹੜੀ ਉਹ ਬਣੂਗੀ। ਉਹ ਬੱਦਲਵਾਈ ਕਿਹੜੇ ਦਿਨ ਬਣੂਗੀ? ਤੀਹ ਅਪ੍ਰੈਲ ਨੂੰ ਬਣੂਗੀ ਤੇ ਇੱਕ ਮਈ ਨੂੰ ਉਸ ਦਾ ਪ੍ਰਭਾਵ ਰਹਿ ਸਕਦਾ। ਤੇ ਪੂਰਬੀ ਹਵਾਵਾਂ ਦਾ ਰੁੱਖ ਜਿਹੜਾ ਉਹ ਆਪਾਂ ਨੂੰ ਕੱਲ੍ਹ ਨੂੰ ਥੋੜ੍ਹਾ ਥੋੜ੍ਹਾ ਦੇਖਣ ਨੂੰ ਮਿਲੂਗਾ ਸਵੇਰ ਦੇ ਸਮੇਂ ਤੋਂ, ਕਿਉਂਕਿ ਪਹਾੜੀ ਇਲਾਕੇ ਦੇ ਵਿੱਚ ਜਿਹੜਾ ਅੱਜ ਇੱਕ ਸਿਸਟਮ ਜੀ ਐਂਟਰ ਹੋ ਚੁੱਕੀ ਆ ਜੰਮੂ ਦੇ ਕਸ਼ਮੀਰ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਤੇ ਹਿਮਾਚਲ ਦੇ ਕੁਝ ਖੇਤਰਾਂ ਦੇ ਵਿੱਚ ਉਹ ਬੱਦਲਵਾਈ ਜਿਹੜੀ ਬਣ ਚੁੱਕੀ ਹੈ, ਕੋਈ ਜ਼ਿਆਦਾ ਨਹੀਂ ਹੈਗੀ, ਉੱਪਰਲੇ ਹਿੱਸਿਆਂ ਦੇ ਵਿੱਚ ਹੈ। ਉਹ ਤਿੰਨ ਦਿਨ ਬਰਕਰਾਰ ਰਹੂਗੀ।
ਹਿਮਾਚਲ ਦੇ ਵਿੱਚ ਸਤਾਈ ਤੱਕ ਰਹੂਗੀ ਅਤੇ ਪੱਚੀ ਛੱਬੀ ਤੱਕ ਜਿਹੜੀ ਜੰਮੂ ਐਂਡ ਕਸ਼ਮੀਰ ਦੇ ਵਿੱਚ ਰਹੂਗੀ। ਪੰਜਾਬ ਦੇ ਵਿੱਚ ਮੌਸਮ ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਤੱਕ ਸਾਫ਼ ਹੈ। ਤੀਹ ਨੂੰ ਬੱਦਲਵਾਈ ਜਿਹੜੀ ਪੰਜਾਬ ਦੇ ਵਿੱਚ ਪੱਚੀ ਤੋਂ ਤੀਹ ਪਰਸੈਂਟ ਜਿਹੜੇ ਨਾ ਸੋਰੀ ਵੀਹ ਤੋਂ ਪੰਜਾਹ ਪੱਚੀ ਕੁ ਪਰਸੈਂਟ ਜਿਹੜੇ ਚਾਂਸ ਦਿਖਾਏ ਗਏ ਨੇ ਬੱਦਲਵਾਈ ਦੇ, ਬੱਦਲਵਾਈ ਆਉਂਦੀ ਜਾਂਦੀ ਰਹੂ। ਬਾਕੀ ਅਚਾਨਕ ਜਦੋਂ ਵੀ ਮੌਸਮ ਬਦਲਦਾ, ਕਰਵਟ ਲੈਂਦਾ, ਪ੍ਰੀ ਮੌਨਸੂਨ ਦੇ ਦਿਨ ਨੇ, ਤਾਂ ਉਹਦੇ ਵਿੱਚ ਤਬਦੀਲੀ ਆਉਂਦੀ ਰਹਿੰਦੀ, ਉਹ ਸਮੇਂ ਸਮੇਂ ਦੇ ਉੱਤੇ ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਤਾਪਮਾਨ ਨੇ ਉਹ ਵੀ ਵੱਧ ਚੁੱਕੇ ਨੇ, ਚਾਲੀ ਡਿਗਰੀ ਤੱਕ ਪਹੁੰਚ ਚੁੱਕੇ ਨੇ ਕੁਝ ਖੇਤਰਾਂ ਦੇ, ਹੋ ਸਕਦਾ ਪਲੱਸ ਵੀ ਹੋਣ, ਅਤੇ ਕਿਉਂਕਿ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਿਆ, ਤੂੜੀ ਤਾੜੀ ਕਰ ਰਹੇ ਸੀ। ਤੁਸੀਂ ਦੇਖ ਸਕਦੇ ਤੂੜੀ ਦਾ ਆਪਾਂ ਕੰਮ ਨਿਬੇੜ ਦਿੱਤਾ, ਅੱਜ ਟੋਏ ਦੇ ਵਿੱਚ ਦੱਬ ਦਿੱਤੀ ਹੈ ਦੇਖੋ, ਅਤੇ ਇਸ ਕਰਕੇ ਥੋੜ੍ਹਾ ਟੈਂਪਰੇਚਰਾਂ ਵੱਲ ਧਿਆਨ ਨਹੀਂ ਮਾਰਿਆ ਵੀ ਕਿੰਨਾ ਕੁ। ਜੋ ਰਾਤਾਂ ਦੇ ਤਾਪਮਾਨ ਨੇ ਉਹ ਵੀ ਉਨੱਤੀ ਤੀਹ ਡਿਗਰੀ ਦੇ ਕਰੀਬ ਪਹੁੰਚ ਚੁੱਕੇ ਨੇ। ਮੌਸਮ ਫਿਲਹਾਲ ਠੀਕ ਠਾਕ ਰਹੂਗਾ, ਅਚਾਨਕ ਕਰਵਟ ਲਊਗਾ। ਸਿਰਫ ਜਿਹੜਾ ਪਹਾੜੀ ਇਲਾਕੇ ਦੇ ਵਿੱਚ ਬਦਲੀ ਸਿਸਟਮ ਆਇਆ, ਉਸ ਦੇ ਕਾਰਨ ਥੋੜ੍ਹੀ ਜਿਹੀ ਬਦਲੀ ਸਿਸਟਮ ਜੀ ਐਂਟਰੀ ਜੀ ਪੰਜਾਬ ਦੇ ਪਹਾੜੀ ਇਲਾਕਿਆਂ ਦੇ ਨੇੜਲੇ ਤੇੜਲੇ ਹਿੱਸਿਆਂ ਦੇ ਵਿੱਚ, ਚਾਹੇ ਉਹ ਪਠਾਨਕੋਟ ਦੇ ਹੋਣ, ਚਾਹੇ ਉਹ ਨਵਾਂਸ਼ਹਿਰ ਹੁਸ਼ਿਆਰਪੁਰ ਦੇ ਹੋਣ, ਚਾਹੇ ਅਨੰਦਪੁਰ ਸਾਹਿਬ ਵਾਲੇ ਸਾਈਡ ਹੋਣ ਜਾਂ ਚੰਡੀਗੜ੍ਹ ਦੇ ਮੋਹਾਲੀ ਦੇ ਕੁਝ ਖੇਤਰ ਹੋਣ, ਜਿਹੜੇ ਕਿ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਲੱਗਦੇ ਇਲਾਕੇ ਨੇ, ਉਹਨਾਂ ਦੇ ਵਿੱਚ ਬੱਦਲਵਾਈ ਜਿਹੜੀ ਪੱਚੀ, ਛੱਬੀ, ਸਤਾਈ ਤਰੀਕ ਤੱਕ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਬਾਕੀ ਮੌਸਮ ਠੀਕ ਠਾਕ ਹੈ, ਖੁਸ਼ਕ ਸਾਫ਼ ਹੈ। ਉੱਤਰ ਪੱਛਮੀ ਹਵਾਵਾਂ ਵਾਪਸੀ ਕਰ ਚੁੱਕੀਆਂ ਨੇ, ਚੱਲ ਰਹੀਆਂ ਨੇ, ਅਤੇ ਹਜੇ ਲੂ ਆ ਜਿਹੜੀ ਉਹ ਜ਼ਿਆਦਾ ਨਹੀਂ ਚੱਲਣ ਲੱਗੀ। ਅਤੇ ਜਿਹੜੀ ਅਪਡੇਟ ਸਾਨੂੰ ਹਜੇ ਪ੍ਰਾਪਤ ਹੋਈ ਹੈ, ਉਹ ਵੀ ਮਈ ਮਹੀਨੇ ਦੀ ਵੀ ਅਪਡੇਟ ਆ ਚੁੱਕੀ ਹੈ ਥੋੜ੍ਹੀ ਜਿਹੀ, ਕਿ ਮਈ ਮਹੀਨੇ ਦੇ ਪਹਿਲੇ ਹਫਤੇ ਨੂੰ ਛੱਡ ਕੇ ਦੂਜੇ ਹਫਤੇ 'ਚ ਪ੍ਰੀ ਮੌਨਸੂਨ ਦੇ ਜਿਹੜੇ ਵਧੀਆ ਮੀਂਹ ਲੱਗਣ ਦੀ ਜਿਹੜੀ ਸੰਭਾਵਨਾ ਬਣੀ ਹੋਈ ਆ, ਅਤੇ ਉਹਦੇ ਨਾਲ ਉਹਦੀ ਅਪਡੇਟ ਆਪਾਂ ਹਰ ਰੋਜ਼ ਦੀ ਤਰ੍ਹਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ, ਲਾਈਵ ਹੋ ਕੇ ਵੀ ਜਾਂ ਆਪਾਂ ਵੀਡੀਓ ਬਣਾ ਕੇ ਵੀ। ਬਾਕੀ ਰਾਤ ਨੂੰ ਜੇਕਰ ਟਾਈਮ ਲੱਗਿਆ ਤਾਂ ਜ਼ਰੂਰ ਤੁਹਾਡੇ ਨਾਲ ਜਿਹੜੀ ਸੈਟਲ ਉਹਦੀ ਸੈਟਲਾਈਟ ਦੀ ਤਸਵੀਰ ਆ ਉਹ ਵੀ ਸਾਂਝੀ ਕਰ ਦੇਵਾਂਗੇ, ਜਾਂ ਜਿਹੜੀ ਪ੍ਰੈਸ ਨੋਟ ਆ ਉਹ ਵੀ ਸਾਂਝਾ ਕਰ ਦੇਵਾਂਗੇ। ਦੋਨੋਂ ਅਪਡੇਟ ਆਪਾਂ ਰਾਤ ਦੀ ਵੀਡੀਓ ਦੇ ਵਿੱਚ ਸਾਂਝੀਆਂ ਕਰ ਦੇਵਾਂਗੇ। ਫਿਲਹਾਲ ਤੁਸੀਂ ਦੇਖ ਸਕਦੇ ਧੁੱਪ ਆ ਜਿਹੜੀ ਉਹ ਕੜਾਕੇ ਦੀ ਨਿਕਲੀ ਹੋਈ, ਦਿਨ ਛਿਪਣ ਵਾਲਾ, ਪੰਜ ਵਜੇ ਤੋਂ ਉੱਪਰ ਹੋ ਚੁੱਕਿਆ ਟਾਈਮ, ਸਾਢੇ ਪੰਜ ਹੋ ਚੁੱਕੇ ਨੇ। ਅਤੇ ਹਰ ਸਮੇਂ ਸਮੇਂ ਦੀ ਅਪਡੇਟ Mosam Punjab T V ਤੁਹਾਡੇ ਨਾਲ ਸਾਂਝੀ ਕਰਦਾ ਰਹਿੰਦਾ। ਦੋਸਤੋ, ਪਿਆਰ ਬਹੁਤ ਆ ਤੁਹਾਡਾ, ਅਤੇ ਤੁਹਾਡੇ ਤੱਕ ਜਿੰਨੀ ਜਾਣਕਾਰੀ ਮਿਲਦੀ ਹੈ ਸੈਟਲਾਈਟਾਂ ਤੋਂ ਉਹ ਪਹੁੰਚਾਉਂਦੇ ਰਹਿੰਦੇ ਹਾਂ। ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤਾਂ ਜੋ ਤੁਹਾਡੇ ਤੱਕ ਹਰ ਸਮੇਂ ਸਮੇਂ ਦੇ ਉੱਤੇ ਅਸੀਂ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹੀਏ। ਮੌਸਮ ਚੌਵੀ, ਪੱਚੀ, ਛੱਬੀ, ਸਤਾਈ ਤੱਕ ਠੀਕ ਠਾਕ ਹੈ। ਪੱਚੀ ਛੱਬੀ ਨੂੰ ਥੋੜ੍ਹੀ ਜਿਹੀ ਹਨੇਰੀ ਆਉਣ ਦੇ ਜਿਹੜੇ ਹਲਕੀ ਜਿਹੀ ਹਨੇਰੀ ਆਉਣ ਦੇ ਜਿਹੜੇ ਚਾਂਸ ਪੰਜਾਬ ਹਰਿਆਣੇ ਦੇ ਵਿੱਚ ਬਣੇ ਹੋਏ ਨੇ ਜਾਂ ਚੰਡੀਗੜ੍ਹ ਦੇ ਵਿੱਚ ਬਣੇ ਹੋਏ ਨੇ, ਤਾਂ ਉਹਦੀ ਅਪਡੇਟ ਵੀ ਜਿਉਂ ਹੀ ਮਿਲਦੀ ਹੈ, ਕਲੀਅਰ ਹੁੰਦਾ ਉਹ ਕਿ ਕਿੰਨੀ ਤੇਜ਼ ਹੋਊਗੀ, ਕਿੰਨੀ ਕੁ ਸਪੀਡ ਹੋਊਗੀ, ਉਹਦੀ ਜਾਣਕਾਰੀ ਸਾਂਝੀ ਕਰ ਦੇਵਾਂਗੇ ਤੁਹਾਡੇ ਨਾਲ। ਅਤੇ ਇਸ ਸਮੇਂ ਜਿਹੜੀ ਅਪਡੇਟ ਭਾਰਤੀ ਮੌਸਮ ਵਿਗਿਆਨ ਦੀ ਪ੍ਰੈਸ ਨੋਟ ਦੇ ਵਿੱਚੋਂ ਮਿਲੀ ਹੈ ਕਿ ਹੁਣ ਤੀਹ ਤਰੀਕ ਤੋਂ ਜਾ ਕੇ ਜਿਹੜਾ ਮੌਸਮ ਬੱਦਲਵਾਈ ਵਾਲਾ ਬਣੂਗਾ ਪੰਜਾਬ ਦੇ ਵਿੱਚ।
ਉਸ ਤੋਂ ਪਹਿਲਾਂ ਮੌਸਮ ਠੀਕ ਠਾਕ ਹੈ, ਕੋਈ ਜ਼ਿਆਦਾ ਹੀ ਨਹੀਂ ਬੱਦਲਵਾਈ ਹੋਊਗੀ, ਥੋੜ੍ਹੀ ਬਹੁਤ ਬੱਦਲਵਾਈ ਬਣੂਗੀ, ਕਿਤੇ ਕਿਤੇ ਬਣੂਗੀ, ਜਿਹੜੀ ਕਿ ਪਹਾੜੀ ਇਲਾਕਿਆਂ ਦੇ ਵਿੱਚ ਕੱਲ੍ਹ ਅੱਜ ਤੋਂ ਸ਼ੁਰੂ ਹੋ ਚੁੱਕੀ ਹੈ। ਜੰਮੂ ਕਸ਼ਮੀਰ ਦੇ ਉੱਪਰਲੇ ਹਿੱਸਿਆਂ ਦੇ ਵਿੱਚ, ਹਿਮਾਚਲ ਦੇ ਹਿੱਸਿਆਂ ਦੇ ਵਿੱਚ, ਤਾਂ ਉਹ ਪੱਚੀ, ਛੱਬੀ, ਸਤਾਈ ਤੱਕ ਜਿਹੜੀ ਬਣੀ ਰਹੂਗੀ ਬੱਦਲਵਾਈ। ਉਹਦੇ ਨਾਲ ਪੰਜਾਬ ਦੇ ਜਿਹੜੇ ਨੇੜੇ ਲੱਗਦੇ ਇਲਾਕੇ ਨੇ, ਉਹ ਉਹਨਾਂ ਦੇ ਵਿੱਚ ਜਿਹੜੀ ਬੱਦਲਵਾਈ ਆਪਾਂ ਨੂੰ ਉੱਚੇ ਜਿਹੇ ਬੱਦਲੀਆਂ ਦੇ ਰੂਪ ਦੇ ਵਿੱਚ ਦੇਖਣ ਨੂੰ ਮਿਲੂਗੀ। ਇਸ ਤਰ੍ਹਾਂ ਦਾ ਮਾਹੌਲ ਬਣੂਗਾ, ਪਰੰਤੂ ਹਜੇ ਫਿਲਹਾਲ ਜਿਹੜੀ ਅਪਡੇਟ ਪੰਜਾਬ ਦੇ ਬਾਰੇ ਆਈ ਹੈ, ਉਹ ਇਹੀ ਹੈ ਕਿ ਮੌਸਮ ਠੀਕ ਠਾਕ ਹੈ, ਖੁਸ਼ਕ ਸਾਫ਼ ਹੈ ਅਤੇ ਹਨੇਰੀ ਦੇ ਜਿਹੜੇ ਚਾਂਸ ਨੇ ਉਹ ਪੱਚੀ ਜਾਂ ਛੱਬੀ ਦੀ ਰਾਤ ਦੇ ਵਿੱਚ ਵਿੱਚ ਬਣੇ ਹੋਏ ਨੇ। ਉਹ ਕਿੰਨੀ ਕੁ ਤੇਜ਼ ਹੋਊਗੀ, ਦਰਮਿਆਨੀ ਲੱਗ ਰਹੀ ਹੈ ਜੋ ਸਾਨੂੰ ਹੁਣ ਤੱਕ ਅਪਡੇਟ ਪ੍ਰਾਪਤ ਹੋਈ ਹੈ। ਕਿੰਨੀ ਕੁ ਤੇਜ਼ ਹੋਊਗੀ, ਉਹ ਅਪਡੇਟ ਸਮੇਂ-ਸਮੇਂ ਦੇ ਉੱਤੇ ਸਭ ਤੋਂ ਪਹਿਲਾਂ ਸਾਂਝੀ ਕਰਾਂਗੇ, ਜਿਉਂ ਹੀ ਉਸ ਦੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਪ੍ਰੈਸ ਨੋਟ ਦੇ ਰਾਹੀਂ ਭਾਰਤੀ ਮੌਸਮ ਵਿਗਿਆਨ ਦੀ ਸਾਈਟ ਤੋਂ। ਅਤੇ ਬਾਕੀ ਦੋਸਤੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਜਾਂ ਕਿਸੇ ਦੇ ਭਲੇ ਦੀ ਵੀਡੀਓ ਤੁਸੀਂ ਸਾਨੂੰ ਸੈਂਡ ਕਰਨ ਚਾਹੁੰਦੇ ਹੋ ਤਾਂ ਸਾਡੇ ਕਮੈਂਟ ਬਾਕਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ, ਜਾਂ ਸਾਡੀ ਫੇਸਬੁੱਕ I D 'ਤੇ ਮੈਸੇਂਜਰ 'ਤੇ ਸ਼ੇਅਰ ਕਰ ਸਕਦੇ ਹੋ। ਸਤਿਗੁਰ ਭੰਗੂ ਨਾਂ ਦੀ ਫੇਸਬੁੱਕ I D ਹੈ, ਉਸ ਦੇ ਉੱਤੇ ਸਾਨੂੰ ਸ਼ੇਅਰ ਕਰ ਸਕਦੇ ਹੋ, ਤਾਂ ਅਸੀਂ ਉਹ ਵੀਡੀਓ ਅੱਗੇ ਆਪਣੇ ਚੈਨਲ ਦੇ ਉੱਤੇ ਫ੍ਰੀ ਦੇ ਵਿੱਚ ਸ਼ੇਅਰ ਕਰਾਂਗੇ। ਕੋਈ ਵੀ ਪ੍ਰਮੋਸ਼ਨ ਦੇਣੀ ਚਾਹੁੰਦੇ ਹੋ ਤਾਂ ਵੀ ਤੁਸੀਂ ਸਾਡੇ ਚੈਨਲ ਨਾਲ ਸੰਪਰਕ ਕਰ ਸਕਦੇ ਹੋ। ਜ਼ਰੂਰ ਤੁਹਾਡੀ ਅਸੀਂ ਉਸ ਐਡ ਨੂੰ ਦੇਵਾਂਗੇ, ਜੇਕਰ ਪਬਲਿਕ ਦੇ ਹਿੱਤ ਦੇ ਲਈ ਹੋਈ। ਪਬਲਿਕ ਦੇ ਹਿੱਤ ਤੋਂ ਬਿਨਾਂ ਅਸੀਂ ਕੋਈ ਵੀ ਜਿਹੜੀ ਉਹ ਵੀਡੀਓ ਨਹੀਂ ਸ਼ੇਅਰ ਕਰਾਂਗੇ। ਇਸ ਕਰਕੇ ਤੁਹਾਨੂੰ ਰਿਕੁਐਸਟ ਹੋਊਗੀ, ਬੇਨਤੀ ਹੋਊਗੀ ਕਿ ਅਸੀਂ ਮੌਸਮ ਦੇ ਅਪਡੇਟ ਦੇ ਨਾਲ ਨਾਲ ਕਿਸਾਨਾਂ ਦੀ ਅਪਡੇਟ ਵੀ ਅਤੇ ਹੋਰ ਵੀ ਜਿਹੜੀ ਅਪਡੇਟ ਸਾਨੂੰ ਵਧੀਆ ਲੱਗਦੀ ਹੈ, ਸ਼ੇਅਰ ਕਰਦੇ ਰਹਿੰਦੇ ਹਾਂ। ਸਭ ਤੋਂ ਪਹਿਲਾਂ Mosam Punjab T V ਤੁਹਾਨੂੰ ਸਮੇਂ-ਸਮੇਂ ਦੇ ਉੱਤੇ ਜਾਣਕਾਰੀ ਜਿਹੜਾ ਦਿੰਦਾ ਰਹਿੰਦਾ, ਕਿਉਂਕਿ ਇਸ ਸਮੇਂ ਚੌਵੀ ਤਰੀਕ ਦਾ ਮੌਸਮ ਦੇਖ ਪਾ ਰਹੇ ਹੋ ਤੁਸੀਂ, ਬਿਲਕੁਲ ਸਾਫ਼ ਹੈ। ਉੱਤਰ ਪੱਛਮੀ ਹਵਾਵਾਂ ਦਰਮਿਆਨੇ ਰੂਪ ਦੀਆਂ ਚੱਲੀਆਂ ਨੇ ਅੱਜ। ਕੱਲ੍ਹ ਨੂੰ ਹਵਾਵਾਂ ਦੀ ਗਤੀ ਸੀ ਜਿਹੜੀ ਉਹ ਘੱਟ ਸੀ ਅਤੇ ਸਮੇਂ ਪੂਰਬੀ ਹਵਾਵਾਂ ਅਤੇ ਪਰਸੋਂ ਨੂੰ ਵੀ ਪੂਰਬੀ ਹਵਾਵਾਂ ਜਿਹੜਾ ਰੁੱਖ ਦਿਖਾਉਣਗੀਆਂ। ਹੋਰ ਅਪਡੇਟ ਦੇ ਲਈ ਤੁਸੀਂ ਬਣੇ ਰਹੋ Mosam Punjab T V ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।